ਲੁਧਿਆਣਾ ਵੈਸਟ ਤੋਂ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਹੁਣਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਜੋ ਅੱਜ ਅੰਤਮ ਯਾਤਰਾ ਸੀ, ਉਹਨਾਂ ਦਾ ਅੰਤਮ ਸੰਸਕਾਰ ਸੀਗਾ ਅੱਜ, ਔਰ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਕਮਲਜੀਤ ਸਿੰਘ ਬਰਾੜ ਹੁਣਾਂ ਦੇ ਵਿਚਾਲੇ ਕਾਫੀ ਤੂੰ ਤੂੰ ਮੈਂ ਮੈਂ ਹੋਈ ਔਰ ਕਾਫੀ ਗਾਲੋ ਗਾਲੀ ਤੱਕ ਹੋਣ ਦੀਆਂ ਖਬਰਾਂ ਆਈਆਂ। ਕਮਲਜੀਤ ਸਿੰਘ ਬਰਾੜ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਆ ਕਿ ਕਮਲਜੀਤ ਸਿੰਘ ਬਰਾੜ ਕਿਉਂਕਿ ਲੁਧਿਆਣਾ ਤੋਂ ਇਲੈਕਸ਼ਨ ਵੀ ਲੜੇ ਸੀਗੇ, ਕੀ ਆਖਰਕਾਰ ਪੂਰਾ ਮਸਲਾ ਹੈਗਾ ਕੀ ਸੀਗਾ, ਕਿਉਂ ਇਹ ਤੂੰ ਤੂੰ ਮੈਂ ਮੈਂ ਹੋਈ ਜਾਂ ਪੂਰੀ ਕਹਾਣੀ ਕੀ ਹੋਈ, ਔਰ ਉਹ ਵੀ ਉਸ ਜਗ੍ਹਾ ਤੇ ਜਿੱਥੇ ਕੋਈ ਅੰਤਮ ਸੰਸਕਾਰ ਹੋਇਆ ਹੋਵੇ ਔਰ ਜਿੱਥੇ ਬਹੁਤ ਸੈਡ ਮਾਹੌਲ ਹੋਵੇ। ਔਰ ਕਮਲਜੀਤ ਬਰਾੜ ਸਾਡੇ ਨਾਲ ਨੇ। ਬਰਾੜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ, ਧੰਨਵਾਦ।
ਕਮਲਜੀਤ ਜੀ, ਹੋਇਆ ਕੀ ਪੂਰਾ ਮਸਲਾ, ਕੀ ਵਾਕਈ ਸੱਚ ਹੈ ਜਿਹੜੀਆਂ ਚਰਚਾਵਾਂ ਨੇ ਇਸ ਤਰ੍ਹਾਂ ਦੀਆਂ ਕਿ ਆਪਸ ਦੇ ਵਿੱਚ ਕਾਫੀ ਤੂੰ ਤੂੰ ਮੈਂ ਮੈਂ ਕਾਫੀ ਗਾਲੋ ਗਾਲੀ ਹੋਏ ਹੋ ਤੁਸੀਂ ਰਾਜਾ ਵੜਿੰਗ ਦੇ ਨਾਲ ਅੱਜ, ਕੀ ਮਸਲਾ ਸੀਗਾ?
ਅਸੀਂ ਆਪਣਾ ਭਰਾ ਸੀ ਗੁਰਪ੍ਰੀਤ ਸਿੰਘ ਗੋਗੀ ਐਮਐਲਏ, ਆਪਣਾ ਪੁਰਾਣਾ ਪਿਆਰ ਆ ਉਹਨਾਂ ਨਾਲ, ਪਰਿਵਾਰ ਨਾਲ, ਬੇਟੇ ਨਾਲ, ਤੇ ਉਹ ਸੀ ਬਹੁਤ ਮੰਦਭਾਗੀ ਗੱਲ ਸੀਗੀ। ਬੜਾ ਇੱਕ ਕਹਿੰਦੇ ਹੁੰਦੇ ਵੀ ਕਹਿਰ ਦਾ ਦੀ ਮੌਤ ਹੋਈ, ਬੜਾ ਦੁਖਦਾਈ ਸਮਾਂ ਸੀ।
ਜੀ।
ਅਸੀਂ ਉੱਥੇ ਗਏ ਹਾਂ ਤਾਂ ਉਹਨੂੰ ਬੇਟੇ ਨੂੰ ਮਿਲ ਕੇ ਹੌਸਲਾ ਦੇ ਕੇ ਵੀ ਭਾਈ ਪਰਿਵਾਰ ਦੇ ਉੱਤੇ ਜ਼ਿੰਮੇਵਾਰੀ ਹੁਣ ਤੁਹਾਡੇ ਤੇ ਆ ਸਾਰੀ, ਤੁਸੀਂ ਤਕੜੇ ਰਹਿਣਾ ਤੇ ਆਪ ਨਹੀਂ ਡੋਲਣਾ।
ਜੀ
ਉਹ ਗੱਲਾਂ ਉਹਦੇ ਨਾਲ ਕਰ ਰਿਹਾ ਸੀ, ਮੈਂ ਕੋਲੇ ਬੈਠਾ ਸੀ, ਖੜਾ ਸੀ, ਜੱਫੀ ਪਾਈ, ਪਿਆਰ ਕੀਤਾ ਉਹਨੇ ਉਹਨੂੰ ਤਕੜਾ। ਹੁਣ ਸਾਡਾ ਤਾਂ ਫਰਜ਼ ਇਹ ਹੁੰਦਾ ਸਮਾਜ ਦੇ ਵਿੱਚ ਜਦੋਂ ਕੋਈ ਘਾਟਾ ਪੈਂਦਾ ਤਾਂ ਉਹਨੂੰ ਵੱਡਾ ਦੁੱਖ ਦੱਸਣਾ ਤਾਂ ਕਿ ਉਹਨੂੰ ਆਪਦਾ ਦੁੱਖ ਪਤਾ ਲੱਗੇ।
ਗੋਗੀ ਜੀ ਦੇ ਬੇਟੇ ਦੇ ਕੋਲੇ ਖੜੇ ਸੀਗੇ ਤੁਸੀਂ? ਗੋਗੀ ਜੀ ਦੇ ਬੇਟੇ ਦੇ ਕੋਲ?
ਹਾਂਜੀ ਹਾਂਜੀ, ਪਿਆਰ ਬਹੁਤ ਕਰਦੇ ਆ ਪਰਿਵਾਰ ਨਾਲ, ਬੜਾ ਪੁਰਾਣਾ ਗੋਗੀ ਭਰਾ ਸੀ ਆਪਣਾ ਵੱਡਾ, ਤੇ ਪਹਿਲਾਂ ਕਾਂਗਰਸ ਇਕੱਠੇ ਰਹੇ ਆ, ਚਲੋ ਹੁਣ ਉਹ ਪਾਰਟੀ ਬਦਲ ਗਈ ਸੀ, ਫਿਰ ਵੀ ਚਲੋ ਪਿਆਰ ਤਾਂ ਮੁੱਕਦਾ ਨਹੀਂ ਹੁੰਦਾ ਨਾ।
ਜੀ ਜੀ ਹੂੰ ਜੀ। ਜੀ।
ਚਲੋ ਉਹ ਇੱਕ ਕਹਿਰ ਦੀ ਮੌਤ ਹੋਈ ਸੀ, ਉੱਥੇ ਗਏ ਸੀ। ਚਲੋ ਅਸੀਂ ਉਹਨਾਂ ਨੂੰ ਅਫਸੋਸ ਕਰਕੇ ਸਾਰਾ ਉਹਨਾਂ ਦਾ ਪਰਿਵਾਰ ਵੀ ਚਲਾ ਗਿਆ, ਸਾਰੇ ਚਲੀ ਗਈ ਸੰਗਤ ਸੰਸਕਾਰ ਕਰਨ ਤੋਂ ਬਾਅਦ।
ਹੂੰ
ਤਾਂ ਅਸੀਂ, ਮੈਂ ਤੇ ਇੱਕ ਮੇਰਾ ਦੋਸਤ ਆ ਲੁਧਿਆਣੇ ਤੋਂ, ਸਾਬਕਾ ਕੌਂਸਲਰ ਨੇ ਪਰਵਿੰਦਰ ਲਾਪਰ, ਤੇ ਅਸੀਂ ਦੋਨੋਂ ਖੜੇ।
ਹੂੰ ਲਾਪਰਾ। ਹੂੰ
ਹਾਂ, ਮੇਰੀ ਗੱਡੀ, ਮੇਰਾ ਮਤਲਬ ਮੁੰਡਾ ਜਿਹੜਾ ਨਾਲ ਸੀ ਉਹ ਲੈ ਕੇ ਆ ਰਿਹਾ ਸੀ ਮੋੜ ਕੇ ਅੱਗੇ ਤੋਂ।
ਹੂੰ ਹੂੰ
ਅਸੀਂ ਦੋਨੋਂ ਸੜਕ ਤੇ ਖੜੇ ਹਾਂ ਤੇ ਗੱਲਾਂ ਕਰੀ ਜਾਂਦੇ ਸੀ ਕਿ ਬਸ ਆਹੀ ਵੀ ਹੋਇਆ ਕੀ ਬਣਿਆ ਕੀ, ਮੰਦਭਾਗੀ ਗੱਲ ਹੋ ਗਈ ਯਾਰ, ਪਰਿਵਾਰ ਦਾ ਤਾਂ ਬੜਾ ਔਖਾ ਹੋ ਗਿਆ।
ਹੂੰ
ਚਲੋ ਅਸੀਂ ਬੜੇ ਵੈਸੇ ਹੀ ਨਮੋਸ਼ੀ ਜਿਹੇ ਮਾਹੌਲ ਦੇ ਵਿੱਚ ਖੜੇ ਸੀ।
ਹੂੰ
ਤਾਂ ਜਦ ਨੂੰ ਇਸ ਕਾਂਗਰਸ ਪ੍ਰਧਾਨ ਦੀ ਹੰਕਾਰੇ ਹੋਏ ਪ੍ਰਧਾਨ ਦੀ ਗੱਡੀ ਆਈ, ਇਹਨੇ ਗੱਡੀਆਂ ਦਾ ਕਾਫਲਾ ਸੀ, ਉਹਦੇ ਕੋਲੇ ਅੱਠ ਦਸ ਗੱਡੀਆਂ ਤੁਹਾਨੂੰ ਪਤਾ ਹੁੰਦੀਆਂ ਹੀ ਆ, ਕਮਾਂਡੋ ਹੁੰਦੇ ਆ ਨਾਲ।
ਹੂੰ
ਉਹ ਜਦੋਂ ਇੱਕਦਮ ਗੱਡੀ ਸਾਡੇ ਕੋਲ, ਜਦੋਂ ਸਾਡੇ ਕੋਲ ਤੂੰ ਲੰਘ ਰਿਹਾ ਹੈ, ਸਾਡੀ ਤੇਰੇ ਨਾਲ ਬੋਲ ਨੀ ਚਾਲ ਨੀ, ਸਾਡੇ ਕੋਲ ਦੀ ਸ਼ੀਸ਼ਾ ਲਾਹ ਕੇ ਤੂੰ ਆਪਣੀ ਗੱਡੀ ਦਾ ਮੁੱਛਾਂ ਚੜਾ ਕੇ ਤੇ ਕੋਈ ਜਵਾਕ ਆ ਤੁਸੀਂ।
ਸੱਚੀ ਗੱਲ ਹੈ, ਸੱਚ ਹੈ ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ?
ਔਰ ਸਮਾਂ ਦੇ ਸਮਾਂ ਬਾਈ ਮੈਨੂੰ ਮੈਨੂੰ ਝੂਠ ਬੋਲਣ ਦੀ ਲੋੜ ਹੈਗੀ ਹੈ? ਮੈਨੂੰ ਇਹ ਦੱਸੋ ਮੈਨੂੰ।
ਮੈਂ ਇਸੇ ਕਰਕੇ ਕਮਲਜੀਤ ਜੀ, ਕਿਉਂਕਿ ਜਿਹੜੀ ਗੱਲ ਚਰਚਾ ਚੱਲੀ ਕਿ ਇਸ ਤਰੀਕੇ ਨਾਲ ਹੋ ਗਿਆ। ਚਲੋ ਪਹਿਲਾਂ ਪੂਰੀ ਤੁਸੀਂ ਗੱਲ ਕੰਪਲੀਟ ਕਰੋ, ਫਿਰ ਉਸ ਤੋਂ ਬਾਅਦ। ਹੂੰ
ਉਸ ਤੋਂ ਬਾਅਦ ਬਾਈ ਜੀ ਜਦੋਂ ਆਪਾਂ ਇੱਕ ਦੂਜੇ ਨਾਲ ਬੋਲਦੇ ਚੱਲਦੇ ਨਹੀਂ, ਚਲੋ ਨਿੱਕੇ ਮੋਟੇ ਗੁੱਸੇ ਗਿਲੇ ਹੈਗੇ ਆ, ਤੁਸੀਂ ਲੰਘ ਜਾਓ ਚੁੱਪ ਕਰਕੇ, ਆਪਦੀ ਗੱਡੀ ਦਾ ਸ਼ੀਸ਼ਾ ਚੜਾਓ, ਕੋਲ ਦੀ ਲੰਘ ਜਾਓ। ਅਸੀਂ ਦੋ ਜਣੇ ਖੜੇ ਆ, ਅਸੀਂ ਕੋਈ ਲੜਨ ਨੂੰ ਥੋੜੀ ਖੜੇ ਆ। ਜੇ ਅਸੀਂ ਉਹੋ ਜਿਹੇ ਮੂਡ ਦੇ ਵਿੱਚ ਹੁੰਦੇ ਤਾਂ ਅਗਲੇ ਦਿਨ ਦਸ ਗੱਡੀਆਂ, ਅਸੀਂ ਵੀ ਸੌ ਬੰਦਾ ਲੈ ਕੇ ਜਾਂਦੇ। ਔਰ ਉਹ ਜਗ੍ਹਾ ਤੇ ਜਿੱਥੇ ਅਸੀਂ ਗਏ ਹੋਏ ਉੱਥੇ ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਮੁੱਛਾਂ ਚੜਾਉਂਦੇ ਹੋ ਸ਼ੀਸ਼ੇ ਲਾਹ ਲਾ ਕੇ ਸਾਨੂੰ ਯਾਰ।
ਹੂੰ
ਤੇ ਜਦੋਂ ਉਹ ਮੁੱਛਾਂ ਚੜਾ ਰਿਹਾ ਸ਼ੀਸ਼ਾ ਲਾਹ ਕੇ ਤੇ ਮੇਰੇ ਵੱਲ ਨੂੰ ਇਸ਼ਾਰਾ ਜਾਂ ਉਂਗਲੀ ਜਿਹੀ ਖੜੀ ਕਰਦੇ ਹੁੰਦੇ, ਹੁਣ ਮੈਂ ਉਹ ਕੀ ਕਹਿਣਾ, ਚਲੋ ਦੱਸੋ। ਅੱਗੇ ਵੀ ਇਹਨੇ ਇੱਕ ਵਾਰੀ ਇਲੈਕਸ਼ਨ ਲੜਦੇ, ਡਿਊਰਿੰਗ ਇਲੈਕਸ਼ਨ
ਜਿੱਦਾਂ ਆਮ ਤੌਰ ਤੇ ਕਲਾਕਾਰ ਗਾਣਿਆਂ ਦੇ ਵਿੱਚ ਜਾਂ ਵੀਡੀਓ 'ਚ ਕਰਦੇ ਉਹ ਇਸ਼ਾਰਾ, ਮਿਡਲ ਫਿੰਗਰ
ਹਾਂ ਹਾਂ, ਜਿਹੜੀ ਗੋਰੇ ਗੋਰੇ ਕਰਦੇ,
ਗੋਰੇ ਕਰਦੇ ਮਿਡਲ ਫਿੰਗਰ। ਹੂੰ ਗਲਤ ਇਸ਼ਾਰਾ ਮੰਨਿਆ ਜਾਂਦਾ ਉਹਨੂੰ, ਗਲਤ ਇਸ਼ਾਰਾ ਹੁੰਦਾ।
ਹਾਂ, ਬਸ ਉਹੀ ਉਹੀ। ਮੈਂ ਜਦੋਂ ਇਹ ਗੱਲ ਕੀਤੀ, ਮੈਂ ਫਿਰ ਗੱਡੀ ਰੋਕ, ਉੱਤਰ ਥੱਲੇ ਆ ਜਾ, ਹਨਾ।
ਹੂੰ
ਚਲੋ ਇਹ ਮਤਲਬ ਇਹ ਗੱਲ ਤਾਂ ਇੱਕ ਉਸ ਵੇਲੇ ਕਿ ਮੈਂ ਉੱਤਰ ਥੱਲੇ ਆ ਜਾ, ਤਾਂ ਇਹਨੇ ਗੱਡੀ ਤੋਰੀ ਰੱਖੀ ਆਪਦੀ, ਮੈਂ ਇਹਦੇ ਪਿੱਛੇ ਨੂੰ ਹੋ ਤੁਰਿਆ। ਇਹਨੇ ਅੱਗੇ ਜਾ ਕੇ ਮੈਨੂੰ ਸ਼ੀਸ਼ਾ ਤਾਂ ਡਾਊਨ ਹੀ ਸੀ ਇਹਦਾ, ਇਹਨੇ ਬਾਹਰ ਨੂੰ ਸਿਰ ਕੱਢ ਕੇ ਮਗਰ ਨੂੰ ਪਿੱਛੇ ਨੂੰ ਮੂੰਹ ਕਰਕੇ ਮੈਨੂੰ ਗਾਲ ਕੱਢੀ ਬਹੁਤ। ਚਲੋ ਫਿਰ ਹੁਣ ਇਹ ਤਾਂ ਸਾਡਾ ਤਾਂ ਕੰਮ ਹੀ।
ਰਾਜਾ ਵੜਿੰਗ ਉਹਨਾਂ ਨੇ ਤੁਹਾਨੂੰ ਗਾਲ ਕੱਢੀ ਉਸ ਵੇਲੇ?
ਹਾਂ, ਜ਼ੁਲਮ ਕਰਨਾ ਵੀ ਪਾਪ ਆ ਤੇ ਸਹਿਣਾ ਤਾਂ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਉਸ ਤੋਂ ਵੱਡਾ ਪਾਪ ਆ। ਤੇ ਜਦੋਂ ਇਹਨੇ ਉੱਥੇ ਥੋੜਾ ਅੱਗੇ ਜਾ ਕੇ ਮੇਰੇ ਤੋਂ ਦਸ ਮੀਟਰ ਪੰਜ ਸੱਤ ਮੀਟਰ ਅੱਗੇ ਗਈ ਨਾ ਗੱਡੀ, ਜਦੋਂ ਦੀ ਇਹਨੇ ਪਿੱਛੇ ਨੂੰ ਮੂੰਹ ਕਰਕੇ ਸ਼ੀਸ਼ਾ ਲਾਹ ਕੇ ਗੱਡੀ ਦਾ ਲਾਇਆ ਹੋਇਆ ਸੀ, ਇਹਨੇ ਗਾਲ ਕੱਢੀ ਧੌਣ ਦੀ ਕੱਢ ਕੇ। ਚਲੋ ਫਿਰ ਜੋ ਮੈਥੋਂ ਸਰਿਆ, ਫਿਰ ਮੈਂ ਇਹਨੂੰ ਕਿਹਾ ਫਿਰ ਰੁਕ ਜਾ ਹੁਣ, ਜੇ ਪਿਓ ਦਾ ਪੁੱਤ ਤਾਂ ਖੜ ਜਾ। ਇਹਨੇ ਆਪਦੇ ਪੰਜ ਛੇ ਮੁੰਡੇ ਸੀਗੇ ਸਿਕਿਉਰਿਟੀ ਵਾਲੇ, ਕਮਾਂਡੋ ਵਾਲੇ, ਉਹ ਭੇਜੇ ਪਿੱਛੇ ਨੂੰ ਵੀ ਜਾਓ। ਤੇ ਮੈਂ ਉਹਨਾਂ ਨੂੰ ਕਿਹਾ ਵੀ ਹਾਂ ਵੀਰੇ ਤੁਹਾਡੇ ਨਾਲ ਮੇਰਾ ਕੋਈ ਮਸਲਾ ਨਹੀਂ, ਤੁਸੀਂ ਪਾਸੇ ਹੋ ਜਾਓ। ਤੇ ਮੈਂ ਫਿਰ ਉਹ ਮੈਂ ਵੀ ਉਸ ਭਾਸ਼ਾ 'ਚ ਹੀ ਜਵਾਬ ਦਿੱਤਾ ਜਿਹੜੀ ਇਹਨੇ ਕੀਤੀ। ਮੈਂ ਕਿਹਾ ਇਹਨੂੰ ਐਂ ਕੋ ਬਣਾਉਣਾ ਮੈਂ, ਕੋਈ ਨਹੀਂ ਤੁਸੀਂ ਪਾਸੇ ਹੋ ਜਾਓ। ਜਦ ਨੂੰ ਮੈਂ ਇਹਦੇ ਵੱਲ ਨੂੰ ਵਧਿਆ, ਇਹ ਉੱਥੋਂ ਇਹਨੇ ਇੱਕ ਦੋ ਫਿਰ ਇਹਨੇ ਮੰਦੀਆਂ ਮੰਦੀ ਬੋਲੀ ਬੋਲੀ ਮੈਨੂੰ, ਫਿਰ ਫਿਰ ਭੈੜੀ ਸ਼ਬਦਾਵਲੀ ਵਰਤੀ। ਫਿਰ ਮੈਂ ਇਹਦੇ ਮਗਰ ਤੁਰ ਪਿਆ ਗੱਡੀ ਦੇ। ਮੈਂ ਕਿਹਾ ਰੁਕ ਜਾ ਫਿਰ, ਹੁਣ ਜੇ ਪਿਓ ਦਾ ਪੁੱਤ ਤਾਂ ਖੜ ਜਾ, ਫਿਰ ਆ ਜਾ। ਤਾਂ ਫਿਰ ਆਪਦੀ ਗੱਡੀ ਭਜਾ ਕੇ ਲੈ ਗਏ। ਯਾਰ ਅਸੀਂ ਖੜੇ ਕਿੱਥੇ ਆ, ਸਾਡੇ ਕੋਲੇ ਉਹਦੇ ਰੁਤਬੇ ਕੀ ਆ, ਅਸੀਂ ਕੀ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ, ਕੀ ਸਿਖਾ ਰਹੇ ਹਾਂ ਲੋਕਾਂ ਨੂੰ, ਦੱਸੋ। ਇਹ ਇਹ ਕੋਈ ਮਰਜ਼ਾਦਾ ਹੈ? ਇਹ ਮਰਜ਼ਾਦਾ ਹੈ? ਅਸੀਂ ਕਿਸੇ ਦਾ ਦੁੱਖ ਵੰਡਾਉਣ ਗਏ ਹਾਂ ਜਾਂ ਅਸੀਂ ਉੱਥੇ ਲੋਕਾਂ ਨੂੰ ਗਾਲਾਂ ਕੱਢਣੀਆਂ, ਗੱਡੀਆਂ ਥੱਲੇ ਕੁਚਲਣ ਗਏ? ਅਸੀਂ ਦਿਖਾਉਂਦੇ ਹਾਂ ਵੀ ਸਾਡੇ ਕੋਲ ਵੱਡੀਆਂ ਗੱਡੀਆਂ ਨੇ, ਅਸੀਂ ਸਾਡੇ ਕੋਲ ਰੁਤਬੇ ਨੇ, ਸਾਡੇ ਕੋਲ ਗਨਮੈਨ ਨੇ, ਤੇ ਕੋਈ ਇਹ ਮਿਲ ਜਾਂਦੇ ਆ, ਪ੍ਰਮਾਤਮਾ ਦਵਾ ਦਿੰਦਾ ਤੇ ਖੋਹ ਵੀ ਲੈਂਦਾ ਪ੍ਰਮਾਤਮਾ। ਇਹ ਉਹਦੇ ਰੁਤਬੇ ਵੀ ਖੁੱਸ ਜਾਂਦੇ ਆ ਤੇ ਗਨਮੈਨ ਵੀ ਵਾਪਸ ਹੋ ਜਾਣਗੇ, ਸਭ ਕੁਝ ਹੋ ਜਾਊਗਾ।
ਕਹਿੰਦੇ ਕਿ ਉੱਥੇ ਲੋਕ ਲੋਕ ਜਿਹੜੇ ਦੇਖਣ ਵਾਲੇ ਉਹ ਦੱਸਦੇ ਕਿ ਕਹਿੰਦੇ ਤੁਹਾਨੂੰ ਵੀ ਗੁੱਸਾ ਆ ਗਿਆ ਸੀ, ਤੁਸੀਂ ਵੀ ਪਿਸਤੌਲ ਕੱਢ ਲੈਣ ਲੱਗੇ ਸੀਗੇ।
ਬਾਈ ਜੀ ਰੱਖੇ ਕਾਹਦੇ ਵਾਸਤੇ? ਆਪਦੀ ਰਾਖੀ ਵਾਸਤੇ ਰੱਖੇ ਆ ਨਾ ਹਥਿਆਰ। ਆਪਾਂ ਕਿਸੇ ਤੇ ਜ਼ੁਲਮ ਕਰਨ ਨੂੰ ਥੋੜੀ ਰੱਖੇ। ਸਾਨੂੰ ਸਾਨੂੰ ਤਾਂ ਗੁਰੂ ਸਾਹਿਬ ਦਾ ਸੁਨੇਹਾ ਹੈ ਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਔਰ ਤੀਰ, ਸੈਫ ਸਰੋਹੀ ਸਹਿਤੀ ਜਹ ਹਮਾਰੇ ਪੀਰ।
ਹੂੰ
ਤਾਂ ਪੀਰ ਸਾਡੇ ਰਾਖੀ ਕਰਦੇ ਸਾਡੀ, ਫਿਰ ਅਸੀਂ ਆਪਦੀ ਰਾਖੀ ਤਾਂ ਕਰਾਂਗੇ ਨਾ। ਤੁਸੀਂ ਤਾਂ ਪੰਜਾਹ ਗਨਮੈਨਾਂ ਦਾ ਕਾਫਲਾ ਲੈ ਕੇ ਜਾਂਦੇ ਹੋ, ਸਾਡੇ ਤਾਂ ਗਨਮੈਨ ਵੀ ਸਰਕਾਰਾਂ ਨੇ ਖੋਹ ਲਏ ਆ। ਅਸੀਂ ਤਾਂ ਬਿਨਾਂ ਗਨਮੈਨਾਂ ਤੋਂ ਸਿਕਿਉਰਿਟੀ ਤੇ ਘੁੰਮਦੇ ਆ ਯਾਰ, ਤੇ ਸਾਨੂੰ ਤਾਂ ਧਮਕੀਆਂ ਵੀ ਆਈਆਂ ਹੋਈਆਂ ਸੀ ਵੱਡੀਆਂ ਵੱਡੀਆਂ। ਅਸੀਂ ਤਾਂ ਫਿਰ ਵੀ ਨਹੀਂ ਕਦੇ ਜਾ ਕੇ ਹੱਥ ਅੱਡੇ ਕਿਸੇ ਮੂਹਰੇ ਵੀ ਸਾਨੂੰ ਗਨਮੈਨ ਦੇ ਦਿਓ। ਪਰਮਾਤਮਾ ਰਾਖਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਅਸੀਂ ਤਾਂ ਇਹ ਗੱਲ ਮਨ ਚ ਵਸਾ ਕੇ ਚੱਲਦੇ ਹਾਂ।
ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਪਰ ਫਿਰ ਜੇ ਉਹ ਕਮਲਜੀਤ ਜੀ, ਫਿਰ ਉੱਥੇ ਤਾਂ ਕੋਈ ਇੱਕ ਹੋਰ ਵੱਡੀ ਘਟਨਾ ਵਾਪਰ ਜਾਣੀ ਸੀ ਜੇ ਉਧਰ ਨੂੰ ਰਾਜਾ ਵੜਿੰਗ ਉਤਰ ਕੇ ਆ ਜਾਂਦਾ, ਉਧਰੋਂ ਤੁਸੀਂ ਪਿਸਤੌਲ ਕੱਢ ਲੈਂਦੇ, ਉਧਰ ਹੋਰ ਗੋਲੀਆਂ ਚੱਲ ਜਾਣੀਆਂ ਸੀ।
ਨਹੀਂ, ਪਿਸਤੌਲ ਤਾਂ ਨਹੀਂ ਸੀ ਮੈਂ ਕੱਢਣ ਮਾਰਨਾ ਇਹਦੇ, ਮੈਂ ਮੁੱਕੀਆਂ ਨਾਲ ਜ਼ਰੂਰ ਮੂੰਹ ਭੰਨਣਾ ਸੀ ਇਹਦਾ ਜੇ ਇਹ ਗਾਲਾਂ ਕੱਢਦਾ ਸੀ ਮੈਨੂੰ। ਮੈਂ ਇਹ ਚ ਕੋਈ ਉਹ ਨਹੀਂ ਹੈਗਾ, ਜੋ ਮਰਜ਼ੀ ਹੋਵੇ, ਜੋ ਇਸ ਨੂੰ ਤੁਸੀਂ ਗਲਤ ਸਮਝੋ, ਲੋਕ ਇਹਨੂੰ ਗਲਤ ਸਮਝਣ, ਸਹੀ ਸਮਝਣ, ਕੋਈ ਆਪਣੀ ਮਾਂ ਨੂੰ, ਕੋਈ ਆਪਣੀ ਭੈਣ ਨੂੰ ਗਾਲ ਨਹੀਂ ਦਿੰਦਾ ਹੁੰਦਾ।
ਮਾਂ ਭੈਣ ਦੀਆਂ ਗਾਲਾਂ ਕੱਢੀਆਂ ਪਹਿਲਾਂ ਇਹਨੇ ਤੁਹਾਨੂੰ?
ਹਾਂ, ਬਹੁਤ ਗੰਦੀ ਮਨ ਯਾਰ ਐਸੀ, ਮੈਂ ਹੈਰਾਨ ਹੋ ਗਿਆ ਵੀ ਜਗ੍ਹਾ ਕਿੱਥੇ ਖੜੇ ਆ ਯਾਰ। ਉਸ ਪਰਿਵਾਰ ਨੂੰ ਤਾਂ ਪੁੱਛੋ ਕਿੰਨਾ ਪੀੜਤ ਆ ਪਰਿਵਾਰ, ਜਿਹਦੇ ਪਰਿਵਾਰ ਦਾ। ਇਹਦਾ ਮਤਲਬ ਤੁਸੀਂ ਡਰਾਮਾ ਕਰਨ ਜਾਂਦੇ ਹੋ ਮੀਡੀਆ ਦੇ ਵਿੱਚ, ਡਰਾਮਾ ਕਰਕੇ ਆਉਂਦੇ ਹੋ ਮੀਡੀਆ ਦੇ ਵਿੱਚ, ਤੁਸੀਂ ਮੂੰਹ ਬਣਾ ਕੇ, ਝੂਠਾ ਮੂੰਹ ਬਣਾ ਕੇ ਆਉਂਦੇ ਹੋ। ਤੁਹਾਡਾ ਹੰਕਾਰ ਤਾਂ ਤੁਹਾਡੀ ਬੋਲੀ ਚੋਂ ਝਲਕਦਾ, ਤੁਹਾਡੀ ਬਾਡੀ ਲੈਂਗੁਏਜ ਚੋਂ ਤੁਹਾਡਾ ਹੰਕਾਰ ਝਲਕਦਾ ਯਾਰ। ਅਸੀਂ ਕਿਵੇਂ ਇਸ ਮਲੰਗ ਬੰਦੇ ਤੋਂ ਗਾਲ ਲੈ ਲਈਏ ਯਾਰ? ਚੋਰ ਬੰਦੇ ਨੇ ਲੁੱਟ ਕੇ ਖਾਧਾ ਇਹਨਾਂ ਨੇ ਪੰਜਾਬ ਨੂੰ ਯਾਰ। ਭਗਵੰਤ ਮਾਨ ਮੁੱਖ ਮੰਤਰੀ ਸ਼ਰੇਆਮ ਕਹਿੰਦਾ, ਪਤਾ ਨਹੀਂ ਕਿਉਂ ਉਹਦੇ ਨਾਲ ਕੀ ਸਮਝੌਤਾ ਕਰੀ ਬੈਠਾ। ਉਹ ਉਹਨੇ ਸ਼ਰੇਆਮ ਵਿਧਾਨ ਸਭਾ 'ਚ ਕਿਹਾ ਵੀ ਇਹ ਚੋਰ ਆ। ਤੇ ਚੋਰਾਂ ਤੋਂ ਅਸੀਂ ਕਿਵੇਂ ਮੰਦੀ ਬੋਲਾਂਗੇ? ਅਸੀਂ ਚਲੋ ਦੋਸਤ ਮਿੱਤਰ ਹਾਸੇ ਖੇਡਣ 'ਚ ਖੇਡਦੇ ਹੁੰਦੇ, ਟਿੱਚਰ ਮਖੌਲ ਕਰਦੇ ਹੁੰਦੇ, ਵੱਖਰੀ ਗੱਲ। ਤੇਰਾ ਸਾਡੇ ਨਾਲ ਬੋਲ ਨਹੀਂ, ਚਾਲ ਨਹੀਂ, ਬਣਦੀ ਨਹੀਂ, ਤੂੰ ਆਪਦੀ ਗੱਡੀ ਦਾ ਸ਼ੀਸ਼ਾ ਚੜਾ।
ਪਰ ਪਰ ਜਿਹੜਾ ਇਹ ਮਿਡਲ ਫਿੰਗਰ ਤੁਹਾਨੂੰ ਦਿਖਾਉਣ ਵਾਲਾ ਇਸ਼ਾਰਾ, ਇਹ ਕਿਉਂ ਕੀਤਾ? ਕਿਉਂਕਿ ਇਹੋ ਜਿਹੀ ਜਗ੍ਹਾ ਤੇ ਤਾਂ ਵੈਸੇ ਹੀ ਬੰਦਾ
ਮਾਨਸਿਕ ਘਟੀਆ ਮਾਨਸਿਕਤਾ ਬਾਈ ਜੀ, ਘਟੀਆ ਮਾਨਸਿਕਤਾ ਹੈ।
ਕਿਉਂਕਿ ਕਿਸੇ ਜਗ੍ਹਾ ਤੇ ਕਮਲਜੀਤ ਜੀ ਤੁਸੀਂ ਸੋਗ ਕਰਨ ਜਾਂਦੇ ਹੋ, ਤੁਸੀਂ ਵੀ ਚਲੋ ਸੋਗ ਕਰਨ, ਇੱਕ ਦੋ ਵੀਡੀਓ ਵੀ ਹੈਗੇ ਸੀ, ਉਹ ਰਾਜਾ ਵੜਿੰਗ ਵੀ ਨਜ਼ਦੀਕ ਸੀ, ਤੁਸੀਂ ਵੀ ਥੋੜਾ, ਹੋਰ ਵੀ ਬਹੁਤ ਸਾਰੇ ਲੋਕ ਸੀਗੇ ਨਜ਼ਦੀਕ ਸੀਗੇ।
ਇੱਥੇ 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 ਗੱਲ ਆਈ ਆ, ਇਹ ਗੱਲ ਮੈਂ ਤੁਹਾਨੂੰ ਹੁਣ ਕਹਿਣੀ ਸੀ, ਸਵਾਲ ਪੁੱਛ ਲਿਆ, ਕਿਉਂਕਿ ਇਹ ਜੈਲਸੀ ਫੈਕਟਰ ਹੋਇਆ। ਉੱਥੇ ਕਾਂਗਰਸ ਦੇ ਸੀਨੀਅਰ ਲੀਡਰ ਸੀਗੇ। ਜਦੋਂ ਜਦੋਂ ਗੋਗੀ ਬਾਈ ਦੇ ਪੁੱਤ ਨਾਲ ਮੈਂ ਜੱਫੀ ਪਾ ਕੇ ਉਹਨੂੰ ਦੁੱਖ ਵੰਡਾ ਰਿਹਾ ਸੀ, ਉਹਨੂੰ ਮੈਂ ਸਮਝਾ ਰਿਹਾ ਸੀ, ਪੁੱਤ ਤੂੰ ਤਕੜਾ ਹੋਣਾ ਹੈ, ਤੇਰੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ, ਤੈਨੂੰ ਮਾਂ ਨੂੰ ਵੀ ਸਾਂਭਣਾ ਹੈ, ਭੈਣ ਨੂੰ ਵੀ ਸਾਂਭਣਾ, ਪਰਿਵਾਰ ਸਾਂਭਣਾ, ਜੇ ਤੂੰ ਰੋਏਗਾ ਡੋਲੇਗਾ ਤਾਂ ਇਹਨਾਂ ਦਾ ਤਾਂ ਬੁਰਾ ਹਾਲ ਹੋ ਜੂ। ਮੈਂ ਉਹਨੂੰ ਇਹ ਮੇਰੇ ਉਹਨੇ ਮੈਨੂੰ ਕੁੱਟ ਕੇ ਜੱਫੀ ਪਾਈ ਹੋਈ ਸੀ। ਉਸੇ ਵੇਲੇ ਇਹ ਸਾਰੇ ਕਾਂਗਰਸੀ ਲੀਡਰ ਸਮੇਤ ਇਹ ਕਾਂਗਰਸ ਦਾ ਪ੍ਰਧਾਨ ਅੰਦਰ ਆਏ, ਇਹਦੇ ਨਾਲ ਦੇ ਤਿੰਨ ਚਾਰ ਸੀਨੀਅਰ ਲੀਡਰ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ ਕਿਉਂਕਿ ਫਿਰ ਉਹਨਾਂ ਨੂੰ ਉਹਨਾਂ ਨਾਲ ਜੇਲ੍ਹ ਲੜੂਗਾ। ਉਹਨਾਂ ਨੇ ਆ ਕੇ ਮੇਰੇ ਨਾਲ ਹੱਥ ਮਿਲਾਇਆ ਸਪੈਸ਼ਲ ਬਕਾਇਦਾ ਵੀ ਅਸੀਂ ਇਕੱਠਿਆਂ ਨੇ ਕੰਮ ਕੀਤਾ ਬਹੁਤ ਚਿਰ, ਬਹੁਤ ਸੀਨੀਅਰ ਲੀਡਰ ਨੇ ਕਾਂਗਰਸ ਦੇ, ਤੇ ਉਹਨਾਂ ਨੇ ਮੈਨੂੰ ਮਿਲਿਆ ਕਿ ਇਸ ਮੁੰਡੇ ਨੂੰ ਮੈਂ ਉਦੋਂ ਜੱਫੀ ਛੱਡੀ ਜਦੋਂ ਇਹਨਾਂ ਨੇ ਫੜ ਕੇ ਉਹਨੂੰ ਆਪਦੇ ਵੱਲ ਨੂੰ ਖਿੱਚ ਲਿਆ, ਤਾਂ ਮੈਂ ਉਹ ਗੋਗੀ ਬਾਈ ਦੇ ਬੇਟੇ ਨੂੰ ਛੱਡਤੀ ਜੱਫੀ ਤੇ ਇਹਨਾਂ ਨੇ ਨਾਲ ਲਾ ਲਿਆ।
ਹੂੰ
ਮੈਂ ਉਸੇ ਵੇਲੇ ਬਾਹਰ ਆ ਗਿਆ ਤੇ ਮੈਂ ਉਸੇ ਵੇਲੇ ਬਾਹਰ ਆ ਗਿਆ। ਇਹ ਆਪਦਾ ਉੱਥੇ ਡਰਾਮਾ ਕਰਕੇ, ਕਿਉਂਕਿ ਇਹ ਡਰਾਮਾ ਹੀ ਹੋ ਗਿਆ ਨਾ, ਜਦੋਂ ਤੁਸੀਂ ਦਿਲੋਂ ਤਾਂ ਹਮਦਰਦੀ ਹੈ ਹੀ ਨਹੀਂ ਤੁਹਾਨੂੰ, ਤੁਸੀਂ ਕਰਨ ਉੱਥੇ ਕੀ ਗਏ ਹੋ ਤੇ ਤੁਸੀਂ ਚੰਨ ਕਿਹੋ ਜਿਹਾ ਚਾੜ ਕੇ ਆਏ ਹੋ, ਤੁਸੀਂ ਉੱਥੇ ਕਰ ਕੀ ਕੀ ਕਰਕੇ ਆਏ ਹੋ, ਤੁਹਾਡੀ ਜ਼ਿੰਮੇਵਾਰੀ ਕੀ ਹੈ, ਨੈਤਿਕਤਾ ਕੀ ਹੈ? ਤਾਂ ਉਦੋਂ ਅਸੀਂ ਬਾਹਰ ਅਸੀਂ ਬਾਹਰ ਆ ਗਏ ਦੋਨੋਂ, ਮੇਰਾ ਉਹ ਜਿਹੜੇ ਮੈਂ ਦੋਸਤ ਦੀ ਗੱਲ ਕੀਤੀ ਹੈ, ਉਹ ਛੋਟਾ ਭਾਈ ਆਪਣਾ, ਅਸੀਂ ਬਾਹਰ ਆ ਕੇ ਖੜ ਕੇ ਸੜਕ ਤੇ। ਹੁਣ ਜੇ ਅਸੀਂ ਯਾਰ ਉੱਥੇ ਜੇ ਲੜਨ ਜਾਵਾਂਗੇ, ਅਕਸਰ ਸੌ ਬੰਦੇ ਦਾ ਕਾਫਲਾ, ਅਸੀਂ ਦੋ ਬੰਦੇ ਥੋੜੀ ਲੜਨ ਜਾਵਾਂਗੇ ਉੱਥੇ। ਸਾਨੂੰ ਨਹੀਂ ਪਤਾ ਵੀ ਜੇ ਸੌ ਬੰਦੇ ਨਾਲ ਅਸੀਂ ਲੜਾਂਗੇ ਤਾਂ ਦੋ ਬੰਦਿਆਂ ਨੂੰ ਉਹ ਕੀ ਕਰਨਗੇ, ਠੀਕ ਹੈ ਕਿ ਨਹੀਂ? ਸੌ ਬੰਦੇ ਨਾਲ ਮੁਕਾਬਲਾ ਕਰਨਾ ਹੋਵੇ, ਅਸੀਂ ਦੋ ਚਾਰ ਮਾਰ ਲਾਂਗੇ, ਸਾਨੂੰ ਲੈ ਜਾਣਗੇ ਫੜ ਕੇ ਉਹ। ਅਸੀਂ ਅਸੀਂ ਲੜਨ ਲਈ ਸਾਡੀ ਮਨਸ਼ਾ ਹੀ ਨਹੀਂ ਇਹ ਜੀ। ਅਸੀਂ ਖੜੇ ਆਰਾਮ ਨਾਲ ਆਪਦੀਆਂ ਗੱਲਾਂ ਕਰ ਰਹੇ, ਤੁਸੀਂ ਸਾਡੇ ਮੂੰਹ ਤੇ ਚੁੱਪ ਕਰਕੇ ਗੱਡੀਆਂ ਦਾ ਕਾਫਲਾ ਲੈ ਕੇ ਤੁਰ ਜਾਓ ਯਾਰ।
ਹੂੰ
ਇਹ ਕੋਈ ਤਰੀਕਾ ਥੋੜੀ ਹੈ ਯਾਰ, ਇਹ ਕੋਈ ਰੁਤਬਾ ਤੁਹਾਨੂੰ ਦਿੱਤਾ ਜੇ ਕਿਸੇ ਨੇ ਕਾਂਗਰਸ ਨੇ, ਤੁਸੀਂ ਮਿੰਨਤਾਂ ਕਰਕੇ ਚੱਪਲਾਂ ਚੱਟ ਕੇ ਕਾਂਗਰਸ ਦੀਆਂ ਲੀਡਰਾਂ ਦੀਆਂ ਤੁਸੀਂ ਪ੍ਰਧਾਨਗੀ ਲੈ ਲਈ ਹੈ, ਤਾਂ ਮਤਲਬ ਇਹ ਥੋੜੀ ਆ ਵੀ ਲੋਕ ਕੀੜੇ ਮਕੌੜੇ ਆ। ਤੁਸੀਂ ਰੋਅਬ ਮਾਰ ਜਾਣਦੇ ਹੋਵੋਗੇ ਲੋਕਾਂ ਨੂੰ, ਤੁਹਾਡਾ ਰੋਅਬ ਲੈ ਲੈਂਦੇ ਹੋਣਗੇ ਤੁਹਾਡੇ ਮੁਲਾਜ਼ਮ, ਤੁਹਾਡੇ ਨਾਲ ਦੇ ਤਨਖਾਹ ਤੇ ਕੰਮ ਕਰਨ ਵਾਲੇ। ਕੋਈ ਅਣਖ ਵਾਲਾ ਬੰਦਾ, ਕੋਈ ਗੈਰਤ ਵਾਲਾ ਬੰਦਾ ਥੋੜੀ ਤੁਹਾਡਾ ਰੋਅਬ ਝੱਲੂਗਾ ਵੀ ਬਿਨਾਂ ਗੱਲ ਤੋਂ ਯਾਰ। ਜਿੱਥੇ ਆਪਾਂ ਗਲਤ ਹੋਵਾਂਗੇ ਵਿਕਰਮ, ਆਪਾਂ ਉੱਥੇ ਆਪਦੀ ਗਲਤੀ ਕਬੂਲਾਂਗੇ।
ਬਿਲਕੁਲ।
ਉਸ ਇਲੈਕਸ਼ਨ ਦੇ ਵਿੱਚ ਵੀ ਮੈਂ ਇਹਨੇ ਮੈਨੂੰ ਉਹੀ ਸੇਮ ਇਸ਼ਾਰਾ ਕੀਤਾ ਸੀ ਜਦੋਂ ਇਲੈਕਸ਼ਨ ਅਸੀਂ ਲੜਿਆ, ਤਾਂ ਉੱਥੇ ਵੀ ਜਿਹੜਾ ਸਾਡਾ ਉਦੋਂ ਇਸ ਗੱਲ ਪਿੱਛੇ ਹੀ ਸਾਡਾ ਪੰਗਾ ਪਿਆ ਸੀ,
ਟਕਰਾਅ ਹੋ ਗਿਆ ਸੀ ਜਦੋਂ ਵੀਡੀਓ ਇੱਕ ਆਇਆ ਸੀਗਾ, ਤੁਸੀਂ ਪਿੱਛੇ ਭੱਜਦੇ ਹੋਏ ਨਜ਼ਰ ਆ ਰਹੇ ਸੀਗੇ, ਕੁਛ ਇਸ ਤਰ੍ਹਾਂ ਦਾ ਵੀਡੀਓ ਸੀਗਾ।
ਹਾਂਜੀ ਹਾਂਜੀ।
ਉਸ ਵੇਲੇ ਉਦੋਂ ਵੀ ਇਹੀ ਗੱਲ ਸੀ।
ਉਦੋਂ ਦੇਖੋ ਤੁਸੀਂ, ਕਿਉਂਕਿ ਪਿੰਡਾਂ ਦੀਆਂ ਲੇਡੀਜ਼ ਬੀਬੀਆਂ ਮਾਵਾਂ ਬੈਠੀਆਂ ਸੀ ਉੱਥੇ, ਉਸ ਵੇਲੇ ਨੇ ਮਾਈਕ ਤੇ ਖੜ ਕੇ ਉਹੀ ਮਿਡਲ ਫਿੰਗਰ ਖੜੀ ਕਰੀ। ਮਾਈਕ ਤੇ ਖੜਾ ਬੋਲ ਰਿਹਾ ਸੀ, ਜਦੋਂ ਮਾਈਕ ਤੇ ਖੜ ਕੇ ਇਹਨੇ ਆਪਦਾ ਭਾਸ਼ਣ ਖਤਮ ਕੀਤਾ ਤੇ ਮੇਰੇ ਵੱਲ ਨੂੰ, ਮੈਂ ਸਾਹਮਣੇ ਖੜਾ, ਸਾਡਾ ਸਾਹਮਣੇ ਉਸੇ ਦਿਨ ਸਾਡਾ ਸਾਹਮਣੇ ਪ੍ਰਚਾਰ ਦਾ ਪ੍ਰੋਗਰਾਮ ਸੀਗਾ ਇਲੈਕਸ਼ਨ ਦਾ ਉਸੇ ਪਿੰਡ ਦੇ ਵਿੱਚ, ਤੇ ਇਹਨਾਂ ਦਾ ਦੂਜੇ ਪਾਸੇ ਸੜਕ ਤੇ ਤਾਂ ਇਹ ਜਾਂਦਾ ਹੋਇਆ, ਕਿਉਂਕਿ ਹੁਣ ਬੀਬੀਆਂ ਪਿੰਡਾਂ ਵਾਲਿਆਂ ਨੂੰ ਨਹੀਂ ਪਤਾ, ਜੇ ਉੱਥੇ ਮਾਈਕ ਤੋਂ ਗਾਲ ਕੱਢੂਗਾ ਤਾਂ ਸਾਰਿਆਂ ਨੂੰ ਸੁਣ ਜੂਗੀ, ਲੋਕ ਕਹਿਣਗੇ ਬੁਰਾ ਇਹਨੂੰ ਕਿਹਾ ਨੇ ਗਾਲ ਕੱਢੀ, ਉਂਗਲ ਕਰਕੇ ਫਿਰ ਉਵੇਂ ਇਸ਼ਾਰਾ ਕਰਕੇ ਗਿਆ। ਤਾਂ ਫਿਰ ਮੈਂ ਇਹਦੇ ਮਗਰ ਗਿਆ, ਮੈਂ ਕਿਹਾ ਹੁਣ ਖੜ ਜਾ, ਫਿਰ ਭੱਜ ਨਾ, ਫਿਰ ਭੱਜ ਜਾਂਦਾ ਹੈ, ਫਿਰ ਲੱਤਾਂ ਭਾਰ ਨਹੀਂ ਝੱਲਦੀਆਂ। ਅੱਜ ਵੀ ਮੈਂ ਕਿਹਾ ਫਿਰ ਖੜ ਜਾ, ਗੱਲ ਤਾਂ ਖੜ ਕੇ ਕਰ ਫਿਰ, ਜੇ ਤੂੰ ਸੱਚਾ ਯਾਰ ਸਹੀ ਆ, ਤੂੰ ਮੈਨੂੰ ਨਹੀਂ ਕੁਛ ਕਿਹਾ, ਤੂੰ ਖੜ ਜਾ, ਫਿਰ ਮੇਰੇ ਨਾਲ ਗੱਲ ਕਰ। ਤੇਰੇ ਨਾਲ ਤਾਂ ਐਡੀ ਫੌਜ ਆ ਗਨਮੈਨਾਂ ਦੀ, ਤੇਰੇ ਨਾਲ ਹੋਰ ਦੋ ਤਿੰਨ ਸਾਬਕਾ ਐਮਐਲਏ ਬੈਠੇ ਆ ਲੁਧਿਆਣੇ ਦੇ, ਤੂੰ ਖੜ ਕੇ ਗੱਲ ਕਰ ਲੈ ਫਿਰ ਮੇਰੇ ਨਾਲ, ਜੇ ਤੈਨੂੰ ਲੱਗਦਾ ਤੂੰ ਸਹੀ ਸੀ ਖੜਦਾ ਨਾ। ਗੱਲ ਤਾਂ ਵੀ ਸਹੀ ਨਹੀਂ, ਝੂਠਾ ਹੈ, ਇਹ ਹਰਕਤਾਂ ਇਹੋ ਜਿਹੀਆਂ ਕਰਦਾ, ਮਾਨਸਿਕਤਾ ਇਹਦੀ। ਪਰ ਮੈਨੂੰ ਤਾਂ ਲੱਗਦਾ ਵੀ ਇਹਨੂੰ ਕਾਂਗਰਸ ਦੀ ਸਾਰੀ ਲੀਡਰਸ਼ਿਪ ਨੂੰ ਇਕੱਠੇ ਹੋ ਕੇ ਇਹਨੂੰ ਕਿਤੇ ਸਾਈਕੈਟ੍ਰਿਕ ਕੋਲ ਦਿਖਾਉਣਾ ਚਾਹੀਦਾ, ਇਹਨੂੰ ਭਰਤੀ ਕਰਾਉਣਾ ਚਾਹੀਦਾ ਯਾਰ। ਦਿਮਾਗੀ ਤੌਰ ਤੇ ਇਹ ਅਪਸੈਟ ਹੋ ਚੁੱਕਿਆ ਬੰਦਾ ਹਾਰ ਤੋਂ ਬਾਅਦ, ਕਿਉਂਕਿ ਹਾਰ ਦੇਖੀ ਨਹੀਂ ਸੀ। ਗਿੱਦੜਬਾਹਾ ਇਹਨਾਂ ਨੇ ਮਾਂਜ ਕੇ ਧਰਤਾ ਤੇਈ ਚੌਵੀ ਹਜ਼ਾਰ ਤੇ, ਉਹ ਪੱਚੀ ਹਜ਼ਾਰ ਨਾਲ ਹੋਈ ਹਾਰ ਸੌਣ ਥੋੜੀ ਦਿੰਦੀ ਹੈ ਪਰਿਵਾਰ ਨੂੰ।
ਹੂੰ
ਉਹ ਉਹਦੇ ਕਰਕੇ ਕਿਉਂਕਿ ਅੱਗੇ ਜਿੱਤਦਾ ਰਿਹਾ ਇਲੈਕਸ਼ਨ, ਤਾਂ ਹੁਣ ਇਲੈਕਸ਼ਨ ਹਾਰਿਆ ਹੈ।
ਹੂੰ ਹੂੰ
ਉਸ ਧਰਤੀ ਤੋਂ ਜਿੱਥੋਂ ਕਹਿੰਦਾ ਸੀ ਕਿ ਮੈਂ ਬਾਦਲਾਂ ਨਾਲ ਲੜਦਾ ਰਿਹਾ, ਸਮਝੌਤਿਆਂ ਨਾਲ ਜਿੱਤ ਕੇ ਆਇਆ ਹੈ ਬੰਦਾ ਯਾਰ। ਲੋਕਾਂ ਨੇ ਮਨਪ੍ਰੀਤ ਬਾਦਲ ਨੂੰ ਹਰਾਉਣ ਵਾਸਤੇ ਅਕਾਲੀ ਦਲ ਨੇ ਇਹਨੂੰ ਵੋਟਾਂ ਪਾਤੀਆਂ ਬਾਰਾਂ ਚ ਵੀ ਮਨਪ੍ਰੀਤ ਨਾਲ ਜਿੱਤ ਜੇ, ਅਕਾਲੀ ਦਲ ਦੀ ਸਾਰੀ ਕਾਡਰ ਉਧਰ ਨੂੰ ਭੁਗਤ ਗਿਆ। ਉੱਥੋਂ ਇਹ ਸਮਝੌਤਿਆਂ ਚ ਨਿਕਲੇ ਹੋਏ ਲੀਡਰ ਨੇ ਯਾਰ, ਹੁਣ ਕਿਹੜਾ ਸਮਝੌਤਾ ਕਰਕੇ ਨਹੀਂ ਜਿੱਤੇ? ਅਗਲੇ ਨੂੰ ਬਠਿੰਡਾ ਜਿੱਤਾ ਤਾਂ ਆਪ ਲੁਧਿਆਣਾ ਜਿੱਤ ਗਏ। ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ, ਜਿਹੜੇ ਮਗਰ ਤੁਰੇ ਫਿਰਦੇ ਵਿਚਾਰੇ, ਮੈਂ ਤਾਂ ਉਹਨਾਂ ਦੇ ਹੈਰਾਨ ਆ ਯਾਰ। ਤੇ ਤੁਸੀਂ ਇਹਨਾਂ ਦੇ ਪਿੱਛੇ ਪਿੱਛੇ ਕਿਉਂ ਫਿਰਦੇ? ਮਾਨਸਿਕਤਾ ਖਰਾਬ ਹੋ ਚੁੱਕੀ ਹੈ, ਦਿਮਾਗੀ ਤੌਰ ਤੇ ਅਪਸੈਟ ਹੋ ਚੁੱਕਿਆ ਹੈ। ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ, ਜਿਹੜੇ ਸਾਥੀ ਆ, ਉਹਨਾਂ ਨੂੰ ਭਰਤੀ ਕਰਾਉਣਾ ਚਾਹੀਦਾ, ਇਹਦੀ ਦਿਮਾਗੀ ਹਾਲਤ ਚੈੱਕ ਕਰਾਉਣੀ ਚਾਹੀਦੀ ਹੈ। ਨਹੀਂ ਇਹੋ ਜਿਹੀਆਂ ਹਰਕਤਾਂ ਆਮ ਸਧਾਰਨ ਵਿਅਕਤੀ, ਸੂਝ-ਬੂਝ ਵਾਲਾ ਬੰਦਾ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ। ਕਿਸੇ ਦੇ ਘਰੇ ਸੱਥਰ ਵਿਛਿਆ ਹੋਵੇ ਤੇ ਤੁਸੀਂ ਉੱਥੇ ਮੁੱਛਾਂ ਚਾੜ ਚਾੜ ਕੇ ਤੁਸੀਂ ਗਾਲਾਂ ਕੱਢਦੇ ਜਾਓ, ਗੱਡੀ 'ਚ ਬੈਠੇ ਲੋਕ ਦੇਖਦੇ ਜਾਣ ਤੁਹਾਨੂੰ ਵੀ ਆਹ ਕਾਂਗਰਸ ਦਾ ਪ੍ਰਧਾਨ ਹੈ, ਗਾਲਾਂ ਕੱਢਦਾ ਜਾਂਦਾ।
ਹੂੰ ਪਰ ਕਮਲਜੀਤ ਜੀ, ਮੈਂ ਇਹ ਕਹਿ ਰਿਹਾ ਕਿ ਉੱਥੇ ਤਾਂ ਘਟਨਾ ਵੀ ਵਾਪਰ ਸਕਦੀ ਸੀ ਨਾ, ਜੇ ਮੰਨ ਲਓ ਉਹਨਾਂ ਦੀ ਗੱਡੀ ਵੀ ਰੁਕ ਜਾਂਦੀ, ਉਧਰੋਂ ਤੁਸੀਂ ਕਹਿ ਰਹੇ ਹੋ ਕਿ ਭਾਈ ਮੈਂ ਤਾਂ ਤਿਆਰ ਸੀਗਾ, ਤਾਂ ਘਟਨਾ ਤਾਂ ਉੱਥੇ।
ਦੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਆਪਾਂ ਜ਼ੁਲਮ ਤਾਂ ਸਾਨੂੰ ਗੁਰੂ ਨੇ ਦੱਸਿਆ ਵੀ ਨਹੀਂ ਸਹਿਣਾ। ਜੇ ਜ਼ੁਲਮ ਕਰਨਾ ਨਹੀਂ ਕਿਸੇ ਤੋਂ ਸਾਨੂੰ ਦੱਸਿਆ ਗੁਰੂ ਨੇ, ਤਾਂ ਸਾਨੂੰ ਸਹਿਣਾ ਵੀ ਉਹਨਾਂ ਨੇ ਕਿਹਾ ਵੀ ਨਹੀਂ ਸਹਿਣਾ ਜ਼ੁਲਮ, ਜੋ ਮਰਜ਼ੀ ਨਤੀਜਾ ਆਉਂਦਾ, ਚਾਹੇ ਉਹ ਸੌ ਬੰਦਾ ਸੀ, ਜੋ ਮਰਜ਼ੀ ਰਿਜ਼ਲਟ ਨਿਕਲਦਾ ਬਾਈ ਦੇ ਵਿੱਚ।
ਹੂੰ
ਆਪਾਂ ਕੋਈ ਪਿੱਛੇ ਹਟਣ ਵਾਲੇ ਥੋੜੀ ਸੀ ਫਿਰ ਖੜਦਾ ਯਾਰ, ਜੇ ਜੇ ਹਰੇਕ ਥਾਂ ਕਹਿ ਮੈਂ ਫਲਾਨੇ ਸਿੰਘ ਦਾ ਪਿਓ ਪੁੱਤ ਹਾਂ, ਮੈਂ ਫਲਾਨੇ ਸਿੰਘ ਦਾ ਪੁੱਤ ਹਾਂ, ਤੇ ਖੜ ਜਾਂਦਾ ਫਿਰ ਜੇ ਫਲਾਨੇ ਸਿੰਘ ਦਾ ਪੁੱਤ ਆ ਤਾਂ ਖੜ ਕੇ ਗੱਲ ਤਾਂ ਕਰਦਾ।
ਹੂੰ
ਆਪਾਂ ਨਾਲ ਲੜਦੇ, ਇੰਨੇ ਬੰਦੇ ਸੀ, ਆਪਾਂ ਨੂੰ ਨਹੀਂ ਲੜਨ ਦਿੰਦੇ। ਤੇਰੇ ਨਾਲ ਪੰਜਾਹ ਗਨਮੈਨ ਸੀ, ਤੇਰੇ ਨਾਲ ਦੋ ਤਿੰਨ ਸਾਬਕਾ ਐਮਐਲਏ ਸੀ, ਤੂੰ ਵਿਚਾਲੇ ਖੜ ਜਾਂਦੇ, ਆਪਾਂ ਗੱਲ ਹੀ ਕਰ ਲੈਂਦੇ ਖੜ ਕੇ। ਤੂੰ ਮੇਰੇ ਨਾਲ ਗੱਲ ਹੀ ਕਰਦਾ ਖੜ ਕੇ, ਹਾਂ ਪੁੱਛਦਾ ਵੀ ਹਾਂ ਤੂੰ ਮੈਨੂੰ ਤੂੰ ਮੈਨੂੰ ਮੁੱਛਾਂ ਝਾੜਦਾ, ਤੂੰ ਮੈਨੂੰ ਗਾਲਾਂ ਕੱਢ ਰਿਹਾ, ਤੂੰ ਮੈਨੂੰ ਪੁੱਛਦਾ ਖੜ ਕੇ ਵੀ ਹਾਂ ਬਾਈ ਮੇਰਾ ਤੇ ਨਾਲ ਰੌਲਾ ਹੈ, ਤੂੰ ਮੇਰੇ ਨਾਲ ਵੇਖ ਲੈਂਦਾ।
ਹੂੰ ਹੂੰ
ਜੇ ਵਾਰਤਾਲਾਪ ਕਰਨ ਸੀ ਵਾਰਤਾਲਾਪ ਕਰ ਲੈਂਦਾ।
ਤੇ ਤੁਸੀਂ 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 ਆਪਣੇ ਪਿਤਾ ਜੀ ਨੂੰ ਸੁਨੇਹਾ ਦਿੱਤਾ ਵੀ ਇਸ ਤਰ੍ਹਾਂ ਕਰ ਰਿਹਾ ਪ੍ਰਧਾਨ, ਕਿਉਂਕਿ ਉਹਨਾਂ ਦੀ ਵੀ ਵਾਪਸੀ ਹੋ ਗਈ ਸੀ ਨਾ?
ਨਹੀਂ, ਉਹ ਮੈਂ ਹਾਲੇ ਨਾ, ਕਿਉਂਕਿ ਇੱਕ ਦੋ ਫੰਕਸ਼ਨ ਸੀ ਲੋਹੜੀ ਦੇ, ਮੈਂ ਹਾਲੇ ਘਰ ਨਹੀਂ ਪਹੁੰਚਿਆ ਹੋਣਾ, ਗੇਟ ਤੇ ਖੜਾ ਹੀ ਆ, ਮੇਰੀ ਗੱਡੀ ਖੜੀ ਆ ਗੇਟ ਤੇ ਆ ਕੇ ਹੁਣੇ ਆਇਆ ਮੈਂ।
ਹੂੰ ਹੂੰ
ਪਿਤਾ ਜੀ ਸੌਂ ਜਾਂਦੇ ਆ ਜਲਦੀ, ਉਹਨਾਂ ਨੂੰ ਜਲਦੀ ਸੌਂਦੇ ਹੁੰਦੇ ਕਿਉਂਕਿ ਉਹਦੀ ਸਿਹਤ ਪਿਛਲੇ ਦਿਨ ਠੀਕ ਨਹੀਂ ਸੀ, ਹੁਣ ਉਹ ਬਿਲਕੁਲ ਤੰਦਰੁਸਤ ਨੇ। ਚਲੋ ਉਹਨਾਂ ਦੀ ਉਹ ਸੁੱਤੇ ਪਏ ਹੋਣਗੇ ਹਜੇ, ਸਵੇਰੇ ਗੱਲ ਕਰਾਂਗੇ ਉਹਨਾਂ ਨਾਲ, ਉਹਨਾਂ ਨੂੰ ਦੱਸਾਂਗੇ।
ਹੂੰ
ਕੋਈ ਕੀ ਕੀ ਆਸਰਾ ਹੀ ਕੋਈ ਨਹੀਂ ਇਹਨਾਂ ਗੱਲਾਂ ਦਾ, ਇਹ ਗੱਲਾਂ 'ਚ ਕੋਈ ਨਿਕਲਣ ਵਾਲਾ ਥੋੜੀ ਹੈ, ਇਹ ਕੋਈ ਲੜਾਈਆਂ ਥੋੜੀ ਹੈ ਯਾਰ।
ਹੂੰ
ਕੋਈ ਬੰਦਿਆਂ ਨੂੰ ਲੜਾਈ ਲੜੋ, ਜੇ ਤੁਸੀਂ ਜੇ ਤੁਸੀਂ ਦਮ ਰੱਖਦੇ ਹੋ ਮਾੜੀ ਭਾਸ਼ਾ ਦਾ, ਗਾਲਾਂ ਕੱਢਣ ਦਾ, ਫਿਰ ਖੜ ਕੇ ਵੀ ਗੱਲ ਕਰ ਲਓ।
ਹੂੰ
ਰੋਕ ਲੈਂਦੇ ਗੱਡੀ, ਉੱਤਰ ਜਾਂਦੇ ਗੱਡੀ ਚੋਂ। ਤੁਹਾਡੇ ਨਾਲ ਤਾਂ ਹਥਿਆਰ ਸੀ ਵਾਧੂ, ਅਸਾਲਟ ਵਾਲੇ ਸੀ ਗਨਮੈਨ।
ਹੂੰ ਹੂੰ
ਅਸੀਂ ਤਾਂ ਇਕੱਲੇ ਖੜੇ ਸੀ, ਬਾਬੇ ਨਾਨਕ ਦੀ ਕਿਰਪਾ ਨਾਲ, ਸਿੰਘਾਂ ਸ਼ਹੀਦਾਂ ਦੀ ਕਿਰਪਾ ਨਾਲ ਅਸੀਂ ਤਾਂ ਖੜੇ ਸੀ ਇਕੱਲੇ। ਅਸੀਂ ਕੋਈ ਲੜਨ ਵਾਸਤੇ ਖੜੇ ਹਾਂ ਉੱਥੇ?
ਹੂੰ ਹੂੰ
ਜੇ ਅਸੀਂ ਲੜਨ ਵਾਸਤੇ ਸਾਡੀ ਮਨਸ਼ਾ ਹੁੰਦੀ ਇਹ, ਅਸੀਂ ਵੀ ਸੌ ਦੋ ਸੌ ਬੰਦਾ ਲੈ ਕੇ ਖੜਦੇ ਬਾਈ।
ਹੂੰ
ਸੌ ਬੰਦੇ ਨਾਲ ਦੋ ਬੰਦੇ ਖੜੇ, ਇੱਥੇ ਗੱਲਾਂ ਕਰ ਰਹੇ ਹਾਂ ਅਸੀਂ, ਅਫਸੋਸ ਕਰ ਰਹੇ ਹਾਂ ਅਸੀਂ। ਮੈਂ ਉਹਨੂੰ ਪੁੱਛ ਰਿਹਾ ਵੀ ਯਾਰ ਗੱਲ ਕੀ ਵਾਪਰੀ, ਹੋਇਆ ਕੀ? ਮੈਂ ਲਾਪਰਾਂ ਨੂੰ ਪੁੱਛ ਰਿਹਾ ਸੀ ਵੀ ਗੱਲ ਬਣੀ ਕੀ ਯਾਰ ਇਹ ਗੋਗੀ ਬਾਈ ਵਾਲੀ, ਵੀ ਆਪਣਾ ਭਰਾ ਸੀ ਯਾਰ, ਜਿਵੇਂ ਵੀ ਆ ਪਾਰਟੀ ਬਦਲੀ, ਕੁਛ ਹੋ ਗਿਆ, ਚਲੋ ਆਪਣਾ ਭਰਾ ਤਾਂ ਸੀ, ਇਕੱਠਿਆਂ ਨੇ ਖਾਧਾ ਪੀਤਾ ਹੈ।
ਹੂੰ ਹੂੰ ਹੂੰ
ਸੋ ਸੋ ਮੰਦਭਾਗੀ ਗੱਲ ਆ, ਮਾਨਸਿਕਤਾ ਗੰਦੀ ਹੋ ਚੁੱਕੀ ਆ, ਦਿਮਾਗ ਨੂੰ ਨਸ਼ਾ ਚੜਿਆ ਹੋਇਆ ਹੈ। ਔਰ ਇਹੋ ਜਿਹੇ ਅਹੁਦਿਆਂ ਤੇ ਬੈਠ ਕੇ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਲੋਕਾਂ ਨੂੰ ਕੀ ਸੇਧ ਦੇਣਗੇ, ਕੀ ਸਾਡੀ ਪੰਜਾਬ ਦੀ ਜਵਾਨੀ ਨੂੰ ਕੀ ਸਵਾਰਨਗੇ ਉਹਨਾਂ ਦਾ, ਇਹ ਕਿਹੜਾ ਰਸਤਾ ਦਿਖਾਉਣਗੇ?
ਹੂੰ
ਆ ਕੀ ਰਾਹ ਦਿਖਾ ਰਹੇ ਹਾਂ ਅਸੀਂ ਪੰਜਾਬ ਦੀ ਜਵਾਨੀ ਨੂੰ ਕਿ ਅਸੀਂ ਲੋਕਾਂ ਦਾ ਦੁੱਖ ਵੰਡਾਉਣ ਜਾਂਦੇ ਹਾਂ ਜਾਂ ਉੱਥੇ ਲੋਕਾਂ ਨੂੰ ਹੋਰ ਤਕਲੀਫ ਦੇਣ ਜਾਂਦੇ ਹਾਂ?
ਹੂੰ ਠੀਕ ਹੈ, ਠੀਕ ਹੈ ਕਮਲਜੀਤ ਜੀ, ਬਹੁਤ ਧੰਨਵਾਦ ਤੁਸੀਂ ਜੁੜੇ, ਗੱਲ ਸਾਂਝੀ ਕੀਤੀ। Thank you so much, thank you.
ਤੁਹਾਡੀ ਕਾਲ।
ਤਾਂ ਕਮਲਜੀਤ ਸਿੰਘ ਬਰਾੜ ਸੀਗੇ, ਕਿਉਂਕਿ ਖਬਰ ਦੀ ਬਹੁਤ ਚਰਚਾ ਹੋ ਰਹੀ ਸੀਗੀ ਕਿ ਇਹ ਹੋਇਆ ਇਸ ਤਰੀਕੇ ਦੇ ਨਾਲ, ਪਰ ਇਹ ਬਹੁਤ ਮੰਦਭਾਗੀ ਘਟਨਾ ਸੀ ਜੋ ਵੀ ਇਹ ਵਾਪਰਿਆ। ਐਮਐਲਏ ਗੋਗੀ ਹੁਣਾਂ ਦਾ ਦੇਹਾਂਤ ਹੋਇਆ, ਉੱਥੇ ਅੰਤਿਮ ਸੰਸਕਾਰ ਤੋਂ ਬਾਅਦ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਆਪਣੇ ਆਪ ਦੇ ਵਿੱਚ ਹੀ ਬਹੁਤ ਮੰਦਭਾਗੀ ਹੈ, ਕਿਉਂਕਿ ਕਮਲਜੀਤ ਸਿੰਘ ਬਰਾੜ ਹੁਣਾਂ ਨੇ ਵੜਿੰਗ ਤੇ ਬੜੇ ਸੀਰੀਅਸ ਐਲੀਗੇਸ਼ਨ ਲਾਏ ਆ।